ਸਵਿਫਟ ਕਾਰ ਸੀ, ਉਹਦਾ ਟਾਇਰ ਫਟਣ ਕਰਕੇ ਕੋਈ ਟਰੱਕ ਨਾਲ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਚਾਰ ਸੀਗੇ, ਤਿੰਨ ਲੜਕੇ ਸੀਗੇ ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ, ਜੋਬਨ ਤੇ ਹਰਮਨ, ਇਹ ਵਾਸੀ ਮੰਡੀ ਕਲਾਂ ਦੇ ਨੇ, ਤੇ ਇੱਕ ਲੜਕੀ ਸੀ ਰਮਨਪ੍ਰੀਤ ਕੌਰ, ਵਾਸੀ ਮਹਿਤਾ, ਜ਼ਿਲ੍ਹਾ ਬਰਨਾਲਾ ਸੀ। ਇਹਦੇ ਐਕਸੀਡੈਂਟ ਹੋਣ ਕਰਕੇ ਜਿਹੜੇ ਚਾਰੇ ਜਾਣਿਆਂ ਦੀ ਮੌਤ ਹੋ ਗਈ ਹੈ ਜੀ। ਤੇ ਬਾਕੀ ਹੁਣ ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ, ਫਿਰ ਪੜਤਾਲ ਕਰਨ ਉਪਰੰਤ ਜੈਸੀ ਸੂਰਤ ਅਸੀਂ ਵੈਸੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਕਿੱਥੋਂ ਆ ਰਹੇ ਸੀ ਸਰ, ਕਿੱਥੇ ਜਾ ਰਹੇ ਸੀਗੇ, ਕਿੱਥੋਂ ਆਏ ਸੀ?
ਸਟੂਡੈਂਟ ਸੀ ਸਰ ਇਹ?
ਦੇਖੋ, ਇਹ ਅਸੀਂ ਹੁਣ ਕਲੀਅਰ ਕਰ ਰਹੇ ਹਾਂ। ਜੋ ਸਾਨੂੰ ਪ੍ਰੀਲਿਮਿਨਰੀ ਵੈਸੇ ਪਤਾ ਲੱਗਿਆ ਹੈਗਾ ਵੀ ਇਹ ਕੋਈ ਸਟੂਡੈਂਟ ਹੀ ਦੱਸ ਰਹੇ ਨੇ ਸਾਰੇ ਹੈਗੇ ਆ। ਬਾਕੀ ਇਹ ਕਿੱਥੋਂ ਆਏ ਸੀ, ਕਿੱਧਰ ਨੂੰ ਜਾ ਰਹੇ ਸੀ, ਜੋ ਵੀ ਇੱਕ ਵਾਰ ਅਸੀਂ ਇਹਦੇ ਪੇਰੈਂਟਸ ਨਾਲ ਤਾਲਮੇਲ ਕਰਕੇ।
ਸਰ, ਉਮਰ ਕਿੰਨੀ ਕੁ ਹੈ
ਕਾਰ ਆਹਮੋ ਸਾਹਮਣੇ ਟੱਕਰ ਹੋਈ ਹੈ, ਕਾਰ ਕਿਹੜੇ ਇੱਕੋ ਸਾਈਡ ਤੇ ਚੱਲ ਰਹੀ ਸੀ ਟਰੱਕ ਦੇ ਕਾਰ?
ਹਾਂ, ਨਹੀਂ, ਇਹ ਨਾ ਹੈਡ ਔਨ ਕੋਲੀਜਨ ਹੋਇਆ ਜੀ, ਤੇ ਜੋ ਪ੍ਰੀਲਿਮਿਨਰੀ ਆਇਆ ਸੀ ਵੀ ਕਾਰ ਦਾ ਟਾਇਰ ਫਟ ਗਿਆ ਸੀਗਾ, ਉਹ ਇਹ ਅਸੀਂ ਹੁਣ ਜਾਂਚ ਦਾ ਵਿਸ਼ਾ ਹੈਗਾ ਜੀ, ਕੀ ਇਹ ਆਪੋਜ਼ਿਟ ਸਾਈਡ ਸੀਗੇ ਜਾਂ ਕੀ ਰੋਂਗ ਸਾਈਡ ਸੀ, ਕਿਸ ਵਜ੍ਹਾ ਕਰਕੇ ਹੋਇਆ, ਇਹ ਅਸੀਂ ਕਲੀਅਰ ਕਰ ਲਾਂਗੇ।
ਉਮਰ ਕਿੰਨੀ ਕੁ ਹੈਗੀ ਸਰ?
ਜੋ ਪ੍ਰੀਲਿਮਿਨਰੀ ਉੱਥੋਂ ਪਤਾ ਲੱਗਿਆ ਜੀ, ਸਟੂਡੈਂਟ ਹੀ ਦੱਸ ਰਹੇ ਨੇ ਜੀ ਸਾਰੇ, ਤੇ ਆਪਾਂ ਇਹ ਕਹਿ ਸਕਦੇ ਹਾਂ ਕਿ 20 21 ਸਾਲ ਦੇ ਆਸ-ਪਾਸ ਦੇ ਹੋਣਗੇ, ਬਟ ਅਸੀਂ ਮਾਪਿਆਂ ਨਾਲ, ਉਹਨਾਂ ਦੇ ਪੇਰੈਂਟਸ ਨਾਲ ਤਾਲਮੇਲ ਕਰਕੇ ਸਾਰਾ ਕਲੀਅਰ ਕਰਾਂਗੇ।